ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਭਾਈ ਸਾਰੇ?
ਹੈਂ ਮੰਮੀ, ਤੁਹਾਡੇ ਟਾਈਮ 'ਚ ਆਹ ਲੈਸਾਂ ਹੁੰਦੀਆਂ ਸੀ ਸੂਟਾਂ ਤੇ ਲਾਉਣ ਵਾਲੀਆਂ?
ਸਾਡੇ ਟਾਈਮ 'ਚ ਤਾਂ ਹੋਰ ਹੁੰਦੀਆਂ ਸੀ ਭਾਈ, ਜਿਵੇਂ ਪੱਠਾ ਗੋਟਾ ਹੁੰਦਾ, ਹੋਰ ਗੋਟੇ ਹੁੰਦੇ, ਇਹੋ ਜਿਹੀਆਂ ਲੈਸਾਂ ਨਹੀਂ ਹੁੰਦੀਆਂ ਸੀ।
ਹਾਂ। ਅੱਛਾ।
ਹਾਂ।
ਹੁਣ ਤਾਂ ਬਾਹਲਾ ਟ੍ਰੈਂਡ ਆ ਗਿਆ ਹਨਾ ਲੈਸਾਂ ਦਾ।
ਜਿਹੜੀਆਂ ਆਹ ਹੁਣ ਚੱਲੀਆਂ ਨੇ ਆਹ ਕਹਿੰਦੇ ਨੇ ਪਤਲੀਆਂ ਪਤਲੀਆਂ ਜਿਹੀਆਂ ਲੈਸਾਂ, ਇਹ ਹੁੰਦੀਆਂ ਸੀ ਪਹਿਲਾਂ, ਝੋਲੇ ਸਰਾਣੇ ਤੇ ਲਾਉਂਦੀਆਂ ਹੁੰਦੀਆਂ ਜਿਹੜੀਆਂ।
ਹਾਂ। ਅੱਛਾ, ਨੈੱਟ ਵਾਲੀਆਂ।
ਹਾਂ, ਨੈੱਟ ਵਾਲੀਆਂ।
ਹਾਂ ਪਹਿਲਾਂ।
ਹੁਣ ਨੈੱਟ ਬੋਲਣ ਲੱਗ ਗਏ।
ਹਾਂ।
ਪਹਿਲਾਂ ਪਤਾ ਨਹੀਂ ਇਹਨਾਂ ਨੂੰ ਭਾਈ ਕੀ ਕਹਿੰਦੇ ਹੁੰਦੇ।
ਪਹਿਲਾਂ ਜਾਲੀ ਵਾਲੀਆਂ ਕਹਿੰਦੇ ਹੋਣਗੇ।
ਜਾਲੀ ਜੂਲੀ ਵਾਲੀਆਂ ਹੀ ਕਹਿੰਦੇ ਹੁੰਦੇ ਮੈਨੂੰ ਲੱਗਦਾ।
ਹਨਾ।
ਹਾਂ।
ਹੂੰ।
ਇਹ ਝੋਲੇ ਸਰਾਣੇ ਤੇ ਲਾਉਂਦੇ ਹੁੰਦੀਆਂ ਪਹਿਲਾਂ।
ਚਲੋ ਦੱਸੋ, ਸਾਰੀਆਂ ਆਂਟੀਆਂ ਜ਼ਰੂਰ ਦੱਸਣਗੀਆਂ ਵੀ ਉਹਨਾਂ ਦੇ ਟਾਈਮ 'ਚ ਕਿਹੜੀਆਂ ਕਿਹੜੀਆਂ ਲੈਸਾਂ ਹੁੰਦੀਆਂ ਸੀ ਤੇ ਉਹ ਕਿਹੜੀਆਂ ਕਿਹੜੀਆਂ ਆਪਣੇ ਸੂਟਾਂ ਤੇ ਲਾਉਂਦੇ ਹੁੰਦੇ ਸੀ। ਠੀਕ ਹੈ ਜੀ, ਓਕੇ ਜੀ, ਬਾਏ ਬਾਏ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਭਾਈ ਸਾਰੇ?
ਹੈਂ ਮੰਮੀ, ਤੁਹਾਡੇ ਟਾਈਮ 'ਚ ਆਹ ਲੈਸਾਂ ਹੁੰਦੀਆਂ ਸੀ ਸੂਟਾਂ ਤੇ ਲਾਉਣ ਵਾਲੀਆਂ?
ਸਾਡੇ ਟਾਈਮ 'ਚ ਤਾਂ ਹੋਰ ਹੁੰਦੀਆਂ ਸੀ ਭਾਈ, ਜਿਵੇਂ ਪੱਠਾ ਗੋਟਾ ਹੁੰਦਾ, ਹੋਰ ਗੋਟੇ ਹੁੰਦੇ, ਇਹੋ ਜਿਹੀਆਂ ਲੈਸਾਂ ਨਹੀਂ ਹੁੰਦੀਆਂ ਸੀ।
ਹਾਂ। ਅੱਛਾ।
ਹਾਂ।
ਹੁਣ ਤਾਂ ਬਾਹਲਾ ਟ੍ਰੈਂਡ ਆ ਗਿਆ ਹਨਾ ਲੈਸਾਂ ਦਾ।
ਜਿਹੜੀਆਂ ਆਹ ਹੁਣ ਚੱਲੀਆਂ ਨੇ ਆਹ ਕਹਿੰਦੇ ਨੇ ਪਤਲੀਆਂ ਪਤਲੀਆਂ ਜਿਹੀਆਂ ਲੈਸਾਂ, ਇਹ ਹੁੰਦੀਆਂ ਸੀ ਪਹਿਲਾਂ, ਝੋਲੇ ਸਰਾਣੇ ਤੇ ਲਾਉਂਦੀਆਂ ਹੁੰਦੀਆਂ ਜਿਹੜੀਆਂ।
ਹਾਂ। ਅੱਛਾ, ਨੈੱਟ ਵਾਲੀਆਂ।
ਹਾਂ, ਨੈੱਟ ਵਾਲੀਆਂ।
ਹਾਂ ਪਹਿਲਾਂ।
ਹੁਣ ਨੈੱਟ ਬੋਲਣ ਲੱਗ ਗਏ।
ਹਾਂ।
ਪਹਿਲਾਂ ਪਤਾ ਨਹੀਂ ਇਹਨਾਂ ਨੂੰ ਭਾਈ ਕੀ ਕਹਿੰਦੇ ਹੁੰਦੇ।
ਪਹਿਲਾਂ ਜਾਲੀ ਵਾਲੀਆਂ ਕਹਿੰਦੇ ਹੋਣਗੇ।
ਜਾਲੀ ਜੂਲੀ ਵਾਲੀਆਂ ਹੀ ਕਹਿੰਦੇ ਹੁੰਦੇ ਮੈਨੂੰ ਲੱਗਦਾ।
ਹਨਾ।
ਹਾਂ।
ਹੂੰ।
ਇਹ ਝੋਲੇ ਸਰਾਣੇ ਤੇ ਲਾਉਂਦੇ ਹੁੰਦੀਆਂ ਪਹਿਲਾਂ।
ਚਲੋ ਦੱਸੋ, ਸਾਰੀਆਂ ਆਂਟੀਆਂ ਜ਼ਰੂਰ ਦੱਸਣਗੀਆਂ ਵੀ ਉਹਨਾਂ ਦੇ ਟਾਈਮ 'ਚ ਕਿਹੜੀਆਂ ਕਿਹੜੀਆਂ ਲੈਸਾਂ ਹੁੰਦੀਆਂ ਸੀ ਤੇ ਉਹ ਕਿਹੜੀਆਂ ਕਿਹੜੀਆਂ ਆਪਣੇ ਸੂਟਾਂ ਤੇ ਲਾਉਂਦੇ ਹੁੰਦੇ ਸੀ। ਠੀਕ ਹੈ ਜੀ, ਓਕੇ ਜੀ, ਬਾਏ ਬਾਏ।